ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਤੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ Gargajj ਨੇ ਪੰਜਾਬ ਸਰਕਾਰ ਨੂੰ ਵਿਸ਼ੇਸ਼ ਸੈਸ਼ਨ ਵਿੱਚ ਅਨੰਦਪੁਰ ਸਾਹਿਬ ਅਤੇ ਅੰਮ੍ਰਿਤਸਰ ਸਾਹਿਬ ਨੂੰ ਧਾਰਮਿਕ ਸ਼ਹਿਰ ਐਲਾਨਣ ਦੀ ਅਪੀਲ ਕੀਤੀ ਹੈ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਉਹਨਾਂ ਕਿਹਾ ਕਿ ਸ਼੍ਰੋਮਣੀ ਕਮੇਟੀ ਵੱਲੋਂ ਕੀਤੇ ਸਮਾਗਮਾਂ 'ਚ ਪਹਿਲੇ ਹੀ ਦਿਨ ਖਾਲਸਾ ਇਕੱਠ ਸਪਸ਼ਟ ਤੌਰ ਤੇ ਦਿਖਾਈ ਦੇ ਰਿਹਾ ਹੈ। ਉਹਨਾਂ ਕਿਹਾ ਕਿ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦੀ ਬੇਮਿਸਾਲ ਸ਼ਹਾਦਤ ਨੂੰ ਸਿਜਦਾ ਕਰਨ ਲਈ ਦੇਸ਼ ਵਿਦੇਸ਼ ਤੋਂ ਸੰਗਤ ਅਨੰਦਪੁਰ ਸਾਹਿਬ ਪਹੁੰਚ ਰਹੀ ਹੈ। ਉਹਨਾਂ ਦੱਸਿਆ ਕਿ ਅਠਾਈ ਤੇ ਉਨੱਤੀ ਨਵੰਬਰ ਨੂੰ ਮੁੱਖ ਸਮਾਗਮ ਹੋਣਗੇ, ਜਿਨ੍ਹਾਂ 'ਚ ਜ਼ਿਆਦਾ ਸੰਗਤਾਂ ਦੇ ਪਹੁੰਚਣ ਦੀ ਉਮੀਦ ਹੈ। ਸਰਕਾਰ ਵੱਲੋਂ ਵੱਖਰੇ ਸਮਾਗਮ ਕਰਨ ਬਾਰੇ ਸਵਾਲ ਤੇ jathedar Gargajj ਨੇ ਕਿਹਾ ਕਿ ਧਾਰਮਿਕ ਕਾਰਜ ਕਰਵਾਉਣ ਸਰਕਾਰਾਂ ਦਾ ਕੰਮ ਨਹੀਂ ਹੁੰਦਾ ਹੈ। ਸ਼ਤਾਬਦੀਆਂ ਮੌਕੇ ਵੱਖਰੇ ਸਮਾਗਮ ਕਰਵਾਉਣ ਦੀ ਜ਼ਿੱਦ ਤੇ ਬੇਲੋੜੀ ਦਖਲਅੰਦਾਜ਼ੀ ਕਰਕੇ ਬੇਅਦਬੀ ਦੀਆਂ ਕਈ ਘਟਨਾਵਾਂ ਵਾਪਰਦੀਆਂ ਨੇ। ਉਹਨਾਂ ਕਿਹਾ ਕਿ ਜੇਕਰ ਸਰਕਾਰ ਵੱਖਰੇ ਸਮਾਗਮ ਕਰ ਵੀ ਰਹੀ ਹੈ ਤਾਂ ਇਸ ਤੇ ਕਮੇਟੀ ਨੂੰ ਕੋਈ ਉਜਰ ਨਹੀਂ ਹੈ, ਪਰ ਵਿਸ਼ੇਸ਼ ਸੈਸ਼ਨ 'ਚ ਸਰਕਾਰ ਨੂੰ ਅਨੰਦਪੁਰ ਸਾਹਿਬ ਤੇ ਅੰਮ੍ਰਿਤਸਰ ਸਾਹਿਬ ਨੂੰ ਧਾਰਮਿਕ ਸ਼ਹਿਰ ਐਲਾਨਣਾ ਚਾਹੀਦਾ ਹੈ। ਜਥੇਦਾਰ ਨੇ ਬੰਦੀ ਸਿੰਘਾਂ ਦੀ ਰਿਹਾਈ ਸੰਬੰਧੀ ਮਤਾ ਪਾਸ ਕਰਨ ਦੀ ਵੀ ਮੰਗ ਕੀਤੀ। ਉਹਨਾਂ ਕਿਹਾ ਕਿ ਬੰਦੀ ਸਿੰਘ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਅੱਜ ਵੀ ਜੇਲ੍ਹਾਂ 'ਚ ਬੰਦ ਨੇ ਤੇ ਇਸੇ ਕਰਕੇ ਸਰਕਾਰਾਂ ਨੂੰ ਉਹਨਾਂ ਦੀ ਰਿਹਾਈ ਲਈ ਮਜਬੂਰ ਕਰਨ ਵਾਸਤੇ ਚੌਫੇਰਿਓਂ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਇਸ ਦੌਰਾਨ ਧਾਮੀ ਵੀ ਨਾਲ ਮੌਜੂਦ ਸਨ। ਉਹਨਾਂ ਦੇ ਵੱਲੋਂ ਵੀ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਦੁਹਰਾਈ ਗਈ ਤੇ ਇਸ ਤੋਂ ਇਲਾਵਾ ਸਰਕਾਰ ਨੂੰ ਦੋ ਟੁੱਕ ਵੀ ਕੀਤੀ ਗਈ। ਕੀ ਕੁਝ ਕਿਹਾ ਹੈ ਜਥੇਦਾਰ ਤੇ ਧਾਮੀ ਨੇ, ਤੁਸੀਂ ਇੱਕ ਵਾਰ ਖੁਦ ਸੁਣੋ।
ਕੁਛ ਹੋਣਾ ਸ਼ਾਇਦ ਇੱਧਰ ਕੀ ਆ ਉਹ ਪ੍ਰੋਗਰਾਮ ਕਾਹਦਾ ਇਹਨਾਂ ਦਾ ਸਰਕਾਰ ਦਾ ਹਾਂ, ਸੈਸ਼ਨ ਸੂਸ਼ਨ ਇਹਨਾਂ ਦਾ ਕੋਈ ਤੋ ਕਰੋੜਾਂ ਰੁਪਈਏ ਦਿੱਤੇ ਇਹਨਾਂ ਨੇ ਲਾਏ ਆ ਤੇ ਉੱਥੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਆਪ ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਤੇ ਅੰਮ੍ਰਿਤਸਰ ਸਾਹਿਬ ਨੂੰ ਆ ਪ੍ਰਧਾਨ ਸਾਹਿਬ ਮੇਰੇ ਨਾਲ ਹੀ ਖੜੇ ਆ।
ਸੈਸ਼ਨ। ਜੀ ਜੀ
ਇਹ ਪੰਥ ਦੀ ਬੜੀ ਵੱਡੀ ਮੰਗ ਆ, ਉਹਦੇ ਮਤੇ ਲੈ ਕੇ ਆਉਣਾ ਉੱਥੇ ਔਰ ਉੱਥੇ ਚਰਚਾ ਕਰਨ ਤਾਂ ਕੋਈ ਇਹਨਾਂ ਕੰਮਾਂ ਦਾ ਲਾਭ ਹੈਗਾ।
ਜੀ
ਦੇਖੋ, ਜੇ ਤੇ ਪਵਿੱਤਰ ਸ਼ਹਿਰ ਦਾ ਅ, ਕਰਾਰ ਦੇਣ, ਮਤਾ ਪਾਉਣ ਔਰ ਇਥੋਂ ਤਮਾਕੂ, ਬੀੜੀ, ਸਿਗਰਟ ਦੀਆਂ ਦੁਕਾਨਾਂ ਸਾਰੀਆਂ ਬਾਹਰ ਕਰਨ, ਸ਼ਰਾਬ ਦੇ ਠੇਕੇ ਤੇ ਅ, ਚੰਗੇ ਨੂੰ ਆਪਾਂ ਚੰਗਾ ਹੀ ਕਵਾਂਗੇ, ਆਪਾਂ ਮਾੜਾ ਥੋੜਾ ਕਹਿੰਦੇ ਆ।
ਹੋਏ ਨੇ ਉਹਦੇ ਬਾਰੇ ਕੀ?
ਦੇਖੋ, ਮਨੁੱਖੀ ਹੱਕਾਂ ਹਕੂਕਾਂ ਦੀ ਮੈਂ ਤਾਂ ਦਿੱਲੀ ਵੀ ਸਿੰਘ ਸਾਹਿਬ ਵੀ ਉਦੋਂ ਸੀਗੇ।
ਜੀ
ਮਨੁੱਖੀ ਹੱਕ ਹਕੂਕ ਹੁੰਦੇ ਜਿੱਥੇ ਬਹੁਤ ਬਹੁਤਾਤ ਦੂਸਰੇ ਧਰਮਾਂ ਨਾਲ ਸੰਬੰਧਿਤ ਹੋਵੇ।
ਜੀ
ਇਹ ਤਾਂ ਇੱਕ ਫਿਰਕੇ ਨਾਲ ਸੰਬੰਧਿਤ ਸੀ ਤੇ ਸਤਿਗੁਰੂ ਜੀ ਨੇ ਉਹਨਾਂ ਲਈ ਆਪਣਾ ਪਰ ਉਪਕਾਰ ਕਰਕੇ, ਨਹੀਂ ਤਾਂ ਸ਼ਾਇਦ ਅੱਜ ਫਿਰ ਤਿਲਕ ਜੰਜੂ ਨਾਮ ਵੀ ਲੱਭਦਾ।
ਜੀ
ਦੂਸਰਾ ਜਿਹੜਾ ਮੈਂ ਸਮਝਦਾ ਆ, ਜੇ ਕਾਂਗਰਸ ਸਰਕਾਰ ਸੀ ਜਦੋਂ ਦਾ ਆਜ਼ਾਦ ਹੋਇਆ ਭਾਰਤ, ਉਹ ਵੀ ਸਿੱਖਾਂ ਦੇ ਹੱਕਾਂ ਤੇ ਹਮਲੇ ਕਰਦੀ ਰਹੀ। ਤੇ ਜਿਹੜੀ ਹੁਣ ਦੀ ਸਰਕਾਰ, ਮੈਂ ਸਮਝਦਾ ਦੋ ਤਿੰਨ ਐਕਟ ਐਸੇ ਕੀਤੇ ਆ। ਪਹਿਲਾਂ ਭਾਖੜਾ ਮੈਨੇਜਮੈਂਟ ਬੋਰਡ, ਉਹਦੇ ਵਿੱਚ ਦਖਲਅੰਦਾਜ਼ੀ ਕੀਤੀ, ਪੰਜਾਬ ਦੇ ਕੋਲੋਂ ਖੋਹਿਆ। ਫਿਰ ਚਾਹੇ ਉਹ ਪੰਜਾਬ ਦੀ ਯੂਨੀਵਰਸਿਟੀ ਆ, ਉਹ ਚਲੋ ਲੋਕਾਂ ਨੇ ਬਚਾ ਲਈ। ਤੇ ਸਭ ਤੋਂ ਵੱਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਧੱਕਾ ਹੋਇਆ ਕਿ ਉਹਦੇ ਵਿੱਚੋਂ ਹਰਿਆਣਾ ਕਮੇਟੀ ਵੱਖ ਕਰ ਦਿੱਤੀ, ਇਹਦੇ ਬਾਵਜੂਦ ਵੀ ਕਿ ਜਿਆਦੇ ਸੈਂਟਰਲ ਐਕਟ ਆ ਤੇ ਅੱਜ ਵੀ ਉਹ ਖੜਾ। ਤੇ ਹੁਣ ਆ ਚੌਥਾ ਹਮਲਾ ਵੱਡਾ ਜਿਹੜਾ ਉਹ ਸੀਗਾ ਵੀ ਚੰਡੀਗੜ੍ਹ ਜਿਹੜਾ ਆ ਇਹਨੂੰ ਯੂਟੀ ਕੈਡਰ ਬਣਾ ਕੇ ਜਿਹੜਾ ਪਾਂਡੀਚੇਰੀ ਉਧਰਲੇ ਪਾਸੇ ਹੈ ਆਪਣੇ ਉਹਨਾਂ ਉਸ ਤਰਜ਼ ਦੇ ਉੱਤੇ ਇਹਨੂੰ ਬਣਾਇਆ ਜਾਊਗਾ। ਪਰ ਸਿੰਘ ਸਾਹਿਬ ਨੇ ਹੁਣ ਦੱਸਿਆ, ਮੈਨੂੰ ਤਾਂ ਮੈਂ ਦੇਖਿਆ ਨਹੀਂ ਵੀ ਹੁਣ ਉਹ ਪਿੱਛੇ ਨੂੰ ਵੀ ਹਟ ਗਏ ਇਸ ਗੱਲ ਤੇ, ਤੇ ਪੈਮਾਨਾ ਲਾ ਲਾ ਕੇ ਦੇਖਦੇ। ਮੈਂ ਸਮਝਦਾ ਇਹ ਸਭ ਤੋਂ ਵੱਡਾ ਮੁੱਦਾ ਪੰਜਾਬ ਯੂਨੀਵਰਸਿਟੀ ਦੇ ਨਾਲ ਇਹ ਜਿਹੜੀ ਚੰਡੀਗੜ੍ਹ ਆ, ਇਹ ਕਿਸੇ ਹੱਕ 'ਚ ਵੀ ਕਿਸੇ ਹੱਕ ਮੰਨ ਲਓ ਕਿਸੇ ਹੱਕ ਗੱਲ ਇਹ ਸ਼ਰਤ ਤੇ ਵੀ ਲੋਕਾਂ ਨੇ ਪੰਜਾਬ ਦੇ ਨੇ ਇਸ ਗ੍ਰਹਿਣ ਨਹੀਂ ਗੱਲ ਕਰ।
ਪ੍ਰਧਾਨ ਸਾਹਿਬ, ਤੁਸੀਂ ਕਿਹਾ ਪੈਮਾਨਾ ਲਾ ਕੇ ਦੇਖਿਆ ਕਿ ਟੈਸਟਿੰਗ ਕੀਤੀ ਜਾ ਰਹੀ ਹੈ, ਪੇਸ਼ੈਂਸ ਲੈਵਲ ਚੈੱਕ ਕੀਤਾ?
ਇਹ ਟੈਸਟਿੰਗ ਇਹ ਹੁੰਦੀ ਚਲੇ ਹੌਲੀ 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 ਵਿੱਚੋਂ ਕੋਈ ਨਾ ਕੋਈ ਕੋਈ ਨਾ ਕੋਈ ਗੱਲ ਵਿੱਚੋਂ ਘਟਾਈ ਜਾਓ, ਉਹ ਫਿਰ ਇਹੋ ਗੱਲ ਦਾ ਪ੍ਰਤੀਕ ਹੁੰਦਾ ਵੀ ਸ਼ਾਇਦ ਆਪਣੇ ਸ਼ਾਇਦ ਬੰਦੇ ਜਿਹੜੇ ਆ ਢਿੱਲੇ ਪੈ ਗਏ ਆ।
ਹੂੰ ਹੂੰ ਹੂੰ
ਪਰ ਕੁਝ ਮੁੱਦੇ ਐਸੇ ਆ ਜਿਹੜੇ ਪੰਜਾਬ ਦੇ ਨਾਲ ਜੁੜੇ ਹੋਏ ਆ, ਉਹ ਕਦੇ ਹਾਲਤ ਦੇ ਵਿੱਚ ਵੀ ਕਦੇ ਵੀ ਪੰਜਾਬ ਦੇ ਲੋਕਾਂ ਨੇ ਕਬੂਲ ਨਹੀਂ ਕਰਨੇ।
ਹੂੰ
ਤੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼ੁਰੂ ਤੋਂ ਚੰਡੀਗੜ੍ਹ ਪੰਜਾਬ ਦਾ ਤੇ ਪੰਜਾਬ ਦਾ ਰਹਿਣਾ, ਤੇ ਜਿਹੜੇ ਬੋਲਦੇ ਪੰਜਾਬੀ ਇਲਾਕੇ ਆ ਉਹ ਕਿਉਂਕਿ ਇੱਕ ਸ਼ਰਤ ਤੇ ਇਹ ਤੈਅ ਹੋਇਆ ਸੀ, ਤੇ ਮੈਂ ਸਮਝਦਾ ਵੀ ਸਾਰਾ ਤੈਸੋ ਨਬੂਸੇ ਕਰ ਦੇਣਗੇ ਸਾਰਾ ਕੁਝ, ਐਵੇਂ ਦੀ ਕੋਈ ਗੱਲ ਕਰ ਦੇਣਗੇ।
ਹੂੰ ਹੂੰ।
ਪ੍ਰਧਾਨ ਜੀ, ਸ਼ਤਾਬਦੀਆਂ ਨੂੰ ਲੈ ਕੇ ਲੱਗਦਾ ਕਿ ਸਰਕਾਰ ਕੰਪੀਟੀਸ਼ਨ ਦੇ ਵਿੱਚ ਸੀ, ਜਿਸ ਤਰੀਕੇ ਦੇ ਨਾਲ ਬੋਰਡ ਲਗਾਏ ਗਏ ਜੀ ਟਾਇਲਟਸ ਦੇ ਉੱਪਰ, ਜਿਸ ਤਰੀਕੇ ਦੇ ਨਾਲ ਪੂਰੀ ਪੀਆਰਟੀਸੀ ਦੀਆਂ ਬੱਸਾਂ ਜਿਹੜੀਆਂ ਅਨੰਦਪੁਰ ਸਾਹਿਬ ਵਿੱਚ ਲਿਆਂਦੀਆਂ ਗਈਆਂ, ਇਹ ਪ੍ਰਗਟਾਵਾ ਕਿਸ ਚੀਜ਼ ਦਾ ਕੀਤਾ ਜਾ ਰਿਹਾ?
ਦੇਖੋ, ਇੱਕ ਮਰਿਆਦਾ ਹੁੰਦੀ, ਮੈਂ ਪਹਿਲੇ ਦਿਨ ਵੀ ਕਿਹਾ ਸੀ, ਧਾਰਮਿਕ ਜਥੇਬੰਦੀਆਂ ਦੀ ਮਰਿਆਦਾ ਹੁੰਦੀ, ਉਹ ਸਾਰਾ ਜਾਣਦੇ ਆ ਵੀ ਕਿਵੇਂ ਅੰਮ੍ਰਿਤ ਸੰਚਾਰ, ਕਿਵੇਂ ਸਮਾਗਮ ਹੋਣੇ ਆ। ਤੇ ਜਿਹੜੇ ਕੋਈ ਅਨਾੜੀ ਬੰਦਾ ਸਟੀਅਰਿੰਗ ਤੇ ਬਹਾ ਦਿਓ, ਐਕਸੀਡੈਂਟ ਤਾਂ ਕਰੂਗਾ ਕਰੂਗਾ। ਤੇ ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਪਵਿੱਤਰ ਸ਼ਤਾਬਦੀ ਹੈ ਤੇ ਬੋਰਡ ਕਿੱਥੇ ਲਾਏ। ਤੇ ਜੇ ਸਿੰਘ ਸਾਹਿਬ ਨੇ ਕਹਿ ਦਿੱਤਾ ਵੀ ਮਰਿਆਦਾ ਦੀ ਗੱਲ ਆ ਵੀ ਅੰਮ੍ਰਿਤ ਦੀ ਇੱਕ ਵਿਧੀ ਵਿਧਾਨ ਆ, ਤੇ ਸਿੰਘ ਸਾਹਿਬ ਨੇ ਤਾਂ ਉਹ ਆਪਣੇ ਕਿਹਾ ਉਹ ਰਹਿਤ ਮਰਿਆਦਾ ਅਨੁਸਾਰ, ਤੇ ਇੱਕ ਬੇਰਹਿਤੀ ਆ ਜਿਹੜਾ ਉਹ ਸਿੱਖਿਆ ਗਾਹਾਂ ਦੇ ਰਿਹਾ। ਤੇ ਮੰਨ ਲਓ ਕੰਪੀਟੀਸ਼ਨ ਦਾ ਹੋਰ ਕੀ ਆ, ਕਿਉਂਕਿ ਸਿੱਖੀ ਦੇ ਮੁੱਢਲੇ ਸਿਧਾਂਤ ਆ, ਗੁਰੂ ਦਸਮ ਪਾਤਸ਼ਾਹ ਨੇ ਐਸੇ ਹੀ ਧਰਤੀ ਤੇ ਬੜਾ ਵੱਡਾ ਫਲਸਫਾ ਬਖਸ਼ਿਸ਼ ਕੀਤਾ ਸੀ ਭਾਈਚਾਰੇ ਦਾ। ਪੰਜਾਂ ਦੀ ਉਹਨਾਂ ਦੀ ਚੋਣ ਕੀਤੀ ਸੀ ਜਿਹਨਾਂ ਨੂੰ ਲੋਕ ਉਸ ਵੇਲੇ ਲੱਬੇ ਲਤਾੜੇ ਕਹਿੰਦੇ ਸੀ। ਤੇ ਅੱਜ ਆਪਾਂ ਕੰਪੀਟੀਟਰ ਨਾ ਬਣੀਏ, ਅਸੀਂ ਤਾਂ ਕਿਹਾ ਸੀ ਸਾਡੀਆਂ ਸਟੇਜਾਂ ਤੇ ਆਓ, ਪਰ ਚਲੋ ਕੋਈ ਗੱਲ ਨਹੀਂ। ਮੈਂ ਦੇਖਦਾ, ਮੈਂ ਜਦੋਂ ਜਾਂਦਾ ਛੋਟੀਆਂ ਰੋਡਾਂ ਤੇ ਵੀ ਜਾਂਦਾ, ਲਿੰਕ ਰੋਡਾਂ ਤੇ ਵੀ ਜਾਂਦਾ, ਬੋਰਡ ਏ ਬੋਰਡ ਬੋਰਡ ਏ ਬੋਰਡ ਨਹੀਂ, ਇੱਥੇ ਅਮਲ ਦੀ ਗੱਲ ਚੱਲਣੀ ਆ। ਤੇ ਅਮਲ ਕੀ ਆ? ਅਮਲ ਆ ਵੀ ਸਮੁੱਚਾ ਭਾਈਚਾਰਾ ਜਿਹੜਾ ਆ ਉਹ ਸੁੱਖ ਸ਼ਾਂਤੀ ਨਾਲ ਵਸੇ। ਤੇ ਮੈਂ ਸਮਝਦਾ ਵੀ ਜੇ ਇਹਨਾਂ ਨੇ ਵੱਡਾ ਪਰਉਪਕਾਰ ਕਰਨਾ, ਤੇ ਦਿੱਲੀ ਦਾ ਵਿੱਚ ਸਰਕਾਰ ਰਹੀ ਪੰਜ ਸਾਲ, ਦਸ ਸਾਲ ਰਹੀ ਆ ਤੇ ਦਵਿੰਦਰਪਾਲ ਭੁੱਲਰ ਨੂੰ ਕਿਉਂ ਨਹੀਂ ਛੱਡਿਆ?
ਜੀ, ਹੂੰ।
ਤਿੰਨ ਵਾਰੀ ਫਾਈਲ ਜਿਹੜੀ ਪੋਸਟਪੋਨ ਕੀਤੀ, ਚੌਥੀ ਵਾਰੀ ਉਹ ਰਿਜੈਕਟ ਕੀਤੀ। ਤੇ ਜੇ ਹੁਣ ਹੈਗੇ ਯੋਧੇ ਤਾਂ ਇਹਦੇ ਮਤੇ ਪਾਉਣ ਫਿਰ ਇਹ ਅਸੈਂਬਲੀ ਦੇ ਵਿੱਚ ਤੇ ਭਾਈ ਬਲਵੰਤ ਸਿੰਘ ਰਾਜੋਆਣਾ, ਉਹਦੀ ਉਮਰ ਭਾਈ ਨੋਟੀਫਿਕੇਸ਼ਨ ਮੁਤਾਬਕ ਜਿਹੜੀ ਉਮਰ ਕੈਦ 'ਚ ਤਬਦੀਲ ਕਰੋ।
ਉਹਦੇ ਵਿੱਚ ਗੁਰਦੀਪ ਸਿੰਘ ਖਾੜਾ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਤਾਰਾ ਜੀ, ਉਹਨਾਂ ਸਾਰਿਆਂ ਦੀ ਜਿਹੜੀ ਆ ਉਹ ਸਜ਼ਾ ਫਿਰ, ਕਿਉਂਕਿ ਤੀਹ ਤੀਹ ਸਾਲ ਦੀ ਤਾਂ ਕੋਈ ਬਣਦੀ, ਹੁਣ ਤਾਂ ਸੁਪਰੀਮ ਕੋਰਟ ਦੀ ਅਥਾਰਟੀ ਵੀ ਆ ਗਈ ਆ।
ਜੀ।
ਤੇ ਜੇ ਏਡੇ ਇਨਸਾਫ ਪਸੰਦ ਆ ਤੇ ਫਿਰ ਪਾਉਣ ਇਦਾਂ ਦੇ ਮਤੇ।
ਲਾਸਟ ਦੇ ਵਿੱਚ ਜੇ ਸੈਸ਼ਨ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਫੈਸਲਾ ਨਹੀਂ ਕਰਦੀ ਤਾਂ ਲੱਗਦਾ ਹੈ ਕਰੋੜਾਂ ਰੁਪਏ ਜਿਹੜੇ ਸ਼ਤਾਬਦੀ ਦੇ ਨਾਮ ਤੇ ਸਰਕਾਰ ਨੇ ਖਰਚੇ ਵਿਅਰਥ ਹੈ ਜੀ।
ਮੈਂ ਹੁਣ ਤੁਹਾਨੂੰ ਇੱਕੋ ਗੱਲ ਕਹਿ ਕੇ, ਪਿਛਲੇ ਸਮੇਂ ਸਾਹਿਬ ਗੁਰੂ ਅਮਰਦਾਸ ਪਾਤਸ਼ਾਹ ਦੀ ਸ਼ਤਾਬਦੀ ਆਪਾਂ ਮਨਾਈ ਗੋਇੰਦਵਾਲ ਦੀ ਧਰਤੀ ਤੇ। ਗੁਰੂ ਰਾਮਦਾਸ ਪਾਤਸ਼ਾਹ ਦਾ ਕਿੱਡਾ ਪਰਉਪਕਾਰ ਹੈ। ਅੱਜ ਕਈਆਂ ਮੁਲਕਾਂ ਦੀ ਤਾਂ ਆਬਾਦੀ ਨਹੀਂ ਜਿੰਨੇ ਉੱਥੇ ਅੰਮ੍ਰਿਤ ਆਪਣੇ ਲੰਗਰ ਛਕ ਜਾਂਦੇ, ਤੇ ਉਹਨਾਂ ਦੀ ਸਤਿਗੁਰਾਂ ਦੀ ਗੁਰਤਾ ਗੱਦੀ ਸੀ। ਕਿਤੇ ਪੈਚ ਲਾਇਆ, ਕਿਤੇ ਸਰਕਾਰ ਬੋਲੀ, ਕਿਤੇ ਕੋਈ ਪੁਲਿਸ ਆਈ ਦੇਖੀ? ਇੱਕ ਮਹੀਨਾ ਉਹ ਸ਼ਤਾਬਦੀ ਚੱਲੀ ਸੀ, ਉਹ ਤੋਂ ਪਹਿਲਾਂ ਵੀ ਸ਼ਤਾਬਦੀਆਂ ਚੱਲੀਆਂ। ਤੇ ਐਸ ਸ਼ਤਾਬਦੀ ਦੇ ਵਿੱਚ ਕੀ ਸੀ, ਕਿਉਂਕਿ ਸਤਾਈ ਲਾਗੇ ਆ ਗਈ ਆ ਤੇ ਉਹ ਦੇਖਦੇ ਵੀ ਸ਼ਾਇਦ ਫੌੜੀਆਂ ਦਾ ਸਹਾਰਾ ਲੈ ਲਾਂਗੇ। ਧਰਮ ਨਿਰਮਲ ਹੁੰਦਾ, ਧਰਮ ਨਿਰਭੈਤਾ ਹੁੰਦੀ ਆ, ਧਰਮ ਕਿਸੇ ਨਾਲ ਟਕਰਾਅ ਨਹੀਂ ਰੱਖਦਾ। ਧਰਮ ਗੁਰੂ ਸਾਹਿਬ ਕਿਰਪਾ ਕਰਨ ਨਿਰਮਲ ਹੁੰਦਾ ਤੇ ਨਿਰਮਲ ਹੀ ਰਹਿਣਾ ਚਾਹੀਦਾ। ਐਵੇਂ ਨਹੀਂ ਕੰਮ ਚੱਲਦਾ ਵੀ ਕਿਤੇ ਵਿੱਚੋਂ ਚੱਕ ਲਿਆ ਤੇ ਕਿਤੇ ਵਿੱਚੋਂ ਛੱਡ ਲਿਆ। ਜਿੰਨੀਆਂ ਮੇਰੇ ਆ ਸਮੇਂ ਦੌਰਾਨ ਬਾਰਾਂ ਸ਼ਤਾਬਦੀਆਂ ਅਸੀਂ ਮਨਾਈਆਂ।